ਸੜਕਾਂ ਤੇ ਹਰੇ ਦੀਆਂ ਟਾਲਾਂ ਬਹੁਤ ਵੱਡੇ ਹਾਦਸੇ ਨੂੰ ਜਨਮ ਦਿੰਦੀਆਂ ਜੀ, ਕਿਉਂਕਿ ਆਹ ਹੁਣ ਮੇਨ ਸੜਕ ਹੈ ਜੀ ਬਠਿੰਡਾ ਦਾ ਸੰਤਪੁਰਾ ਰੋਡ। ਤੇ ਤੁਸੀਂ ਦੇਖੋ ਵੀ ਇੱਥੇ ਹੁਣ ਇਹਨਾਂ ਨੂੰ ਹਰਾ ਪਾਉਂਦੇ ਆ ਜਿਹੜੇ ਵਿਅਕਤੀ, ਇਹ ਇੰਨਾ ਝੁੰਡ ਇਹ ਗਊਆਂ ਦਾ ਜਿਹੜਾ ਕਿ ਗਊਸ਼ਾਲਾ 'ਚ ਹੋਣਾ ਚਾਹੀਦਾ। ਮੇਨ ਰੋਡ ਹੈ ਜੀ ਇਹ ਦੇਖੋ। ਸੋ ਇਹਦੇ ਨਾਲ ਨਾਲ ਰੋਡ ਦੇ ਟਾਲਾਂ ਹਰੇ ਦੀਆਂ, ਇੱਥੇ ਹਰਾ ਲੈ ਕੇ ਲੋਕ ਇੱਥੇ ਪਾਉਂਦੇ। ਥੋੜੀ ਸਮਝ ਦੀ ਗੱਲ ਹੈ ਬਸ, ਹੋਰ ਤੇ ਮੇਰੇ ਖਿਆਲ 'ਚ ਇਸ ਤੋਂ ਵੱਡੀ ਹੈ ਨਹੀਂ ਕੋਈ ਗੱਲ। ਪਰ ਉਹ ਆਪਣੀ ਆਪਣੀ ਜੋ ਵੀ ਸ਼ਰਧਾ ਜਾਂ ਹੋਰ ਭਾਵਨਾ ਨੂੰ ਪੂਰੀ ਕਰਕੇ ਉਹ ਚਲੇ ਜਾਂਦੇ ਆ, ਪਰ ਇਹ ਸਾਰਾ ਦਿਨ ਸੜਕਾਂ 'ਤੇ ਤੁਰੀਆਂ ਫਿਰਦੀਆਂ ਰਹਿੰਦੀਆਂ, ਹਾਦਸਿਆਂ ਦਾ ਵੱਡਾ ਕਾਰਨ ਬਣਦੀਆਂ। ਪ੍ਰੋਪਰ ਤਰੀਕੇ ਨਾਲ ਸ਼ਾਇਦ ਇਹਨਾਂ ਨੂੰ ਖੁਰਾਕ ਨਾ ਮਿਲਦੀ ਹੋਵੇ। ਕੋਈ ਟ੍ਰੈਫਿਕ ਦੇ ਵਿੱਚ ਬਹੁਤ ਵੱਡੀ ਵਾਧਾ ਹੈ ਇਹ। ਸੋ ਇਹ ਮੇਨ ਸੜਕਾਂ ਤੋਂ ਹਰੇ ਦੀਆਂ ਟਾਲਾਂ ਦੂਰ ਹੋਣੀਆਂ ਚਾਹੀਦੀਆਂ ਤੇ ਇਹ ਗਊਆਂ ਜਿਹੜੀਆਂ ਹੈ ਤਾਂ ਇਹਨਾਂ ਦੀ ਜ਼ਮੀਨ ਹੀ ਜਿੱਥੇ ਫਿਰਦੀਆਂ ਇਹ, ਪਰ ਉਹ ਵੱਖਰੀ ਗੱਲ ਹੈ ਕਿ ਜਿਹੜੇ ਦੁਧਾਰੂ ਪਸ਼ੂ ਆ ਉਹ ਗਊਸ਼ਾਲਾ ਵਿੱਚ ਹੈਗੇ, ਇਹ ਇੱਥੇ ਤੁਰੀਆਂ ਫਿਰਦੀਆਂ ਬਿਨਾਂ ਦੁੱਧ ਤੋਂ। ਸੋ ਪ੍ਰੋਪਰ ਤਰੀਕੇ ਨਾਲ ਕੋਈ ਖੁਰਾਕ ਨਹੀਂ ਉਹਨਾਂ ਦੀ ਤੇ ਐਕਸੀਡੈਂਟ ਦਾ ਕਾਰਨ ਵੀ ਬਣਦਾ ਬਹੁਤ ਵੱਡਾ ਹੈ। ਮੇਨ ਰੋਡ ਰੋਡ ਹੈਗੀ ਜੀ ਸੰਤਪੁਰਾ ਰੋਡ, ਥਰਮਲ ਦੀ ਬੈਕ ਸਾਈਡ ਤੇ ਪੈਂਦਾ ਏਰੀਆ।
ਧਿਆਨ ਦੇਣ ਦੀ ਲੋੜ ਹੈ। ਸੋ ਇਹ ਭੱਟੀ ਰੋਡ ਦਾ ਏਰੀਆ ਜੀ। ਸੋ ਗੱਲ ਇਹ ਹੈ ਵੀ ਇਹਦੇ ਵਿੱਚ ਦੇਖਣਾ ਤਾਂ ਲੋਕਾਂ ਨੇ ਹੈ ਨਾ ਜੀ, ਗਊਸ਼ਾਲਾ ਨੇ ਦੇਖਣਾ ਹੈ, ਲੋਕਾਂ ਨੇ ਦੇਖਣਾ ਹੈ। ਸੋ ਇਹ ਪੋਲੀਥੀਨ ਦੇ ਨਾਲ ਵੀ ਲੱਗਿਆ ਨਾ, ਇਹਨਾਂ ਦੀ ਮੌਤ ਵੀ ਹੁੰਦੀ ਹੈ ਜੀ। ਪੋਲੀਥੀਨ ਦੇ ਨਾਲ ਕੋਈ ਨਾ ਕੋਈ ਮਿੱਠਾ ਲੱਗਿਆ ਹੁੰਦਾ ਹੈ, ਕੁਝ ਨਾ ਕੁਝ ਦਾਲ ਵਗੈਰਾ ਕੁਝ ਵੀ ਲੱਗਿਆ ਹੁੰਦਾ ਹੈ। ਇਹ ਬੇਜ਼ਬਾਨ ਸਮੇਤ ਪੋਲੀਥੀਨ ਖਾ ਜਾਂਦੇ ਆ। ਸੋ ਆਖਰ ਨੂੰ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ ਇੱਦਾਂ ਸੜਕਾਂ ਤੇ ਫਿਰਦਿਆਂ ਦੀ। ਇਹ ਸਮਝਣਾ ਪਊਗਾ ਵੀ ਇਹ ਛੱਡੇ ਜਾਂਦੇ ਹੈ ਜਾਂ ਸਮੱਸਿਆ ਕੀ ਹੈ। ਸੋ ਇਸ ਤੇ ਬਣੀਆਂ ਸੰਸਥਾਵਾਂ ਨੂੰ ਧਿਆਨ ਦੇਣਾ ਚਾਹੀਦਾ। ਦੇਖੋ ਜੀ, ਹੁਣ ਇਹ ਇਹ ਸਮੱਸਿਆ ਜ਼ਰੂਰੀ ਹੈ ਜੀ। ਇਹ ਅੱਖ ਭਲਕ ਦੇ ਭਲਕ ਨਾਲ ਐਕਸੀਡੈਂਟ ਹੋ ਜਾਂਦਾ। ਇਸ ਤਰ੍ਹਾਂ ਕਈ ਜਗ੍ਹਾ, ਕਈ ਏਰੀਆ ਦੀ ਹੈ ਇਸ ਤਰ੍ਹਾਂ। ਤੇ ਮਾਨਸਾ ਰੋਡ ਹੋ ਗਿਆ, ਬਾਈਪਾਸ ਮਲੋਟ ਰੋਡ ਹੋ ਗਿਆ, ਬਾਦਲ ਨੂੰ ਮਿਲਦੀ ਸੜਕ ਜਿਹੜੀ, ਬਹੁਤ ਰੋਡ ਹੈਗੇ ਇਸ ਤਰ੍ਹਾਂ ਜਿੱਥੇ ਐਕਸੀਡੈਂਟ ਹੁੰਦੇ ਰਹਿੰਦੇ ਆ, ਬੇਜ਼ੁਬਾਨ ਪਸ਼ੂ ਵੀ ਮਰਦੇ ਰਹਿੰਦੇ ਆ ਔਰ ਮਨੁੱਖਤਾ ਦਾ ਘਾਣ ਵੀ ਹੁੰਦਾ ਔਰ ਐਕਸੀਡੈਂਟਾਂ 'ਚ। ਔਰ ਦੂਸਰਾ, ਜੇ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਹੀ ਰੱਖਿਆ ਜਾਵੇ ਤਾਂ ਬਿਹਤਰ ਹੈ ਔਰ ਇਹਨਾਂ ਦੀ ਸੇਵਾ ਸੰਭਾਲ ਆ ਜਿਹੜੀ ਉੱਥੇ ਹੀ ਕੀਤੀ ਜਾਵੇ। ਇਹ ਭੱਟੀ ਰੋਡ ਦੇ ਏਰੀਆ ਜਿਹੜਾ rose garden main road over bridge ਨੂੰ ਮਿਲਾਉਂਦਾ ਰਸਤਾ।
ਸੋ ਕੋਈ ਆਸਰਾ ਨਹੀਂ ਜੀ। ਆਹ ਦੇਖੋ ਜੀ, ਇਹਨੂੰ ਸੰਭਾਲ ਦੀ ਬਹੁਤ ਲੋੜ ਹੈ। ਵੈਸੇ ਕੋਈ ਸਮਾਂ ਸੀ ਇਹਨਾਂ ਦਾ ਨਾਮ ਹੁੰਦਾ ਸੀ, ਅੱਜ ਸੜਕਾਂ ਤੇ। ਇਹ ਸ਼ਰਧਾ ਭਾਵਨਾਵਾਂ ਦੇ ਨਾਲ ਇਹ ਇਹਨਾਂ ਦੀ ਰਾਖੀ ਕਰਨਾ ਵੀ ਜ਼ਰੂਰੀ ਹੈ। ਲੋਕ ਵੀ ਬਚਣ, ਇਹ ਵੀ ਬਚਣ। ਸੋ ਪ੍ਰਾਈਮ ਮਿਨਿਸਟਰ ਨੂੰ ਬੇਨਤੀ ਹੈ ਜੀ, ਇਹਨਾਂ ਦਾ ਗਊ ਟੈਕਸ ਵੀ ਜਾਂਦਾ ਹੈ, ਸੋ ਉਸ ਲੈਵਲ ਤੇ ਨਾ ਇਹਨਾਂ ਨੂੰ ਸੰਭਾਲਿਆ ਜਾਵੇ। ਇਹ ਬਹੁਤ ਟੋਲੇ, ਮਤਲਬ ਕਿ ਬਹੁਤ ਬਹੁਤ ਹੈਗੇ ਇਹ ਵਿਚਾਰੇ। ਜਾਣਾ ਤਾਂ ਉੱਥੇ ਹੀ ਹੈ ਜਿੱਥੇ ਲੋਕ ਵਸਦੇ ਆ ਇਹਨਾਂ ਨੇ, ਪਰ ਅਗਰ ਇਹਨਾਂ ਵਾਸਤੇ ਕੋਈ ਜਗ੍ਹਾਵਾਂ ਬਣੀਆਂ ਹੋਈਆਂ ਹੈ ਤਾਂ ਉੱਥੇ ਇਹਨਾਂ ਦੀ ਸਹੀ ਜਗ੍ਹਾ ਤੇ ਇਹਨਾਂ ਨੂੰ ਪਹੁੰਚਾਉਣਾ ਜ਼ਰੂਰੀ ਹੈ। ਸੋ ਇਹ ਆਪਾਂ ਨੂੰ ਸਾਰਿਆਂ ਨੂੰ ਦੇਖਣਾ ਪਏਗਾ, ਸਹਿਯੋਗ ਦੇ ਨਾਲ, ਕਹਿਣ ਦੇ ਨਾਲ ਐਕਸੀਡੈਂਟਾਂ ਤੋਂ ਵੀ ਇਹਦਾ ਬਚਤ ਹੋਵੇ। ਔਰ ਇਹਨਾਂ ਦਾ ਸਹੀ ਗਊਸ਼ਾਲਾ ਵਿੱਚ ਪਾਲਣ ਪੋਸ਼ਣ ਵੀ ਹੋਵੇ। ਸਾਡੇ ਆਲੇ ਦੁਆਲੇ ਦੇ ਵਿੱਚ ਦਰਅਸਲ ਸਾਡਾ ਸਾਰਿਆਂ ਦਾ ਹੀ ਯੋਗਦਾਨ ਹੁੰਦਾ। ਮੈਂ ਦਿਖਾ ਰਿਹਾ ਤੁਹਾਨੂੰ ਇਹ ਦੋ ਇਹ ਰਸਤਾ, ਇਹ ਝੀਲਾਂ ਦਾ ਰਸਤਾ ਹੈ ਜੀ, ਇਹ ਮੈਂ ਦੱਸ ਰਿਹਾ। ਹਾਂਜੀ, ਆਹ ਗੱਡੀਆਂ ਪਾਰ ਕੀਤੀਆਂ ਗੱਡੀਆਂ ਨੇ। ਇਹ ਜਿਹੜੇ ਪਸ਼ੂ ਹੈਗੇ ਆ, ਗਊਆਂ, ਇਹ ਆ ਰਹੀਆਂ। ਪੇਟ ਲੱਗਿਆ ਜੀ, ਭੁੱਖ ਤਾਂ ਲੱਗਣੀ ਹੈ, ਜਾਣਾ ਤਾਂ ਉੱਥੇ ਹੀ ਹੈ ਇਹਨਾਂ ਨੇ ਜਿੱਥੋਂ ਕੋਈ ਮਿਲਦਾ ਹੈ। ਪਰ ਬਚਾਅ ਜ਼ਰੂਰੀ ਹੈ ਜੀ ਇਹਨਾਂ ਦਾ ਵੀ। ਤੇ ਇਹ ਕੁਛ ਵਧੀਆ ਕੋਸ਼ਿਸ਼ ਹੋ ਸਕਦੀ ਹੈ। ਭਾਵ ਇਹ ਸਾਈਡ ਤੇ, ਰੋਡ ਤੋਂ ਸਾਈਡ ਤੇ, ਸੜਕ ਤੇ ਨਹੀਂ ਜਾਣਗੇ। ਜੋ ਵੀ ਹਰਾ ਚਾਰਾ ਰੱਖਿਆ ਹੋਇਆ ਇਹਨਾਂ ਨੇ, ਇਹ ਸਾਈਡ ਤੇ। ਸਮਝਦਾਰੀ ਕਹਿ ਸਕਦੇ ਵੀ ਇਹ ਰੋਡ ਤੇ ਨਹੀਂ ਜਾਣ ਦਿੰਦੇ ਸਵੇਰ ਦੇ ਟਾਈਮ, ਉਸ ਤੋਂ ਬਾਅਦ ਤਾਂ ਇੱਥੇ ਹੀ ਰਹਿਣਾ ਹੁੰਦਾ ਇਹਨਾਂ ਨੇ। ਆਹ ਰੋਡ ਦੇ ਉੱਤੇ ਫਿਰ ਬੁਲਾ ਲਈ ਗਊ ਇਹਨਾਂ ਨੇ ਤੇ ਆਹ ਕੰਮ ਕਰਕੇ ਚਲੇ ਗਏ। ਰੋਟੀ ਪਾਈ ਹੈ, ਗੁੜ ਪਾਇਆ, ਕੁਛ ਵੀ। ਅੱਗੇ ਮੇਨ ਰੋਡ ਹੈ। ਇਹ ਰਿਹਾਇਸ਼ੀ ਏਰੀਆ ਦੇਖ ਰਹੇ ਹਾਂ ਆਪਾਂ, ਰਿਹਾਇਸ਼ੀ ਏਰੀਆ 'ਚ। ਕਿਤੇ ਨਾ ਕਿਤੇ ਨੁਕਸਾਨ ਤਾਂ ਹੈ ਇਹਨਾਂ ਦਾ ਵੀ ਤੇ ਬੰਦਿਆਂ ਦਾ ਵੀ। ਦੇਖੋ, ਗੱਲ ਇਹੀ ਹੈ ਕਿ ਇਹਨਾਂ ਨੂੰ ਗਊਸ਼ਾਲਾ 'ਚ ਹੀ ਰੱਖਿਆ ਜਾਵੇ। ਜ਼ਰੂਰੀ ਹੈ, ਧਿਆਨਯੋਗ ਗੱਲ।